ਵਧੀਆ ਫੀਲ ਹੋਣ ਡਿਆ ਵਾ ਇੱਥੇ ਆਣ ਕੇ, ਇੱਦਾਂ ਪ੍ਰਾਊਡ ਜਿਹਾ ਫੀਲ ਹੁੰਦਾ ਖੁਦ 'ਤੇ ਵੀ ਇਹਨਾਂ ਨੇ ਸਨਮਾਨ ਕੀਤਾ ਸਾਨੂੰ। ਇੱਦਾਂ ਨਹੀਂ, ਅਸੀਂ ਜਦੋਂ ਛੋਟੇ ਸਕੂਲ ਹੁੰਦੇ ਸੀ, ਅਸੀਂ ਪ੍ਰਾਇਮਰੀ ਜਦੋਂ ਪੜ੍ਹਦੇ, ਇੱਦਾਂ ਖੇਡਦੇ ਵੇਖਣਾ, ਉਹ ਤੋਂ ਬਾਅਦ ਅਸੀਂ ਵੀ ਗੇਮ ਕਰ ਲਈ ਰੱਖ ਲਈ ਸੀ। ਫਿਰ ਇੱਧਰ ਆਣ ਕੇ ਫਿਰ ਕੋਚ ਸਾਹਿਬ ਮਿਲੇ, ਫਿਰ ਇੱਦਾਂ ਸ਼ੁਰੂਆਤ ਹੋਈ ਸਾਡੀ ਗੇਮ ਦੀ।
ਮੈਨੂੰ ਬੜੀ ਖੁਸ਼ੀ ਆ ਵੀ ਆ ਬੱਚੀਆਂ ਸਾਡੇ ਨਗਰ ਦੀਆਂ ਪਹਿਲੋਂ ਤਾਂ ਇਹ ਨੈਸ਼ਨਲ ਖੇਡੀਆਂ, ਹੁਣ ਇੰਟਰਨੈਸ਼ਨਲ ਖੇਡੀਆਂ, ਅਤੇ ਕਿੱਡੀ ਵੱਡੀ ਖੁਸ਼ੀ ਵਾਲੀ ਗੱਲ ਆ ਵੀ ਇਹ ਬੱਚੀਆਂ ਦੋਵੇਂ ਗਰੀਬ ਘਰ ਦੀਆਂ, ਮਜ਼੍ਹਬੀ ਸਿੱਖ ਨੇ, ਇਹਨਾਂ ਦੀ ਵਿਚਾਰਿਆਂ ਦੀ ਕੋਈ ਹੈਲਪ ਨਹੀਂ ਕਰਦਾ।
ਬਹੁਤ ਵਧੀਆ ਲੱਗਾ ਸਰ ਜੀ ਇਹਨਾਂ ਨੇ, ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਸਾਨੂੰ ਸਨਮਾਨਿਤ ਕੀਤਾ ਇਹਨਾਂ ਨੇ, ਬਹੁਤ ਵਧੀਆ ਲੱਗਦਾ। ਕਿ ਪਾਪਾ ਮਜ਼ਦੂਰੀ ਦਾ ਕੰਮ ਕਰਦੇ ਆ, ਕਿ ਡਾਈਟ ਪੂਰੀ ਨਹੀਂ ਮਿਲਦੀ, ਕਿ ਸਾਨੂੰ ਇਹ ਹੁਣ ਸਰਕਾਰ ਡਾਈਟ ਦੇਵੇ।
ਅੱਗੇ ਵੀ ਸਾਡੀਆਂ ਦੋ ਬੱਚੀਆਂ ਨਾਗੀ ਇੰਟਰਨੈਸ਼ਨਲ ਖੇਡ ਕੇ ਆਈਆਂ, ਦੁਬਈ ਗਈਆਂ ਸੀ। ਉਹਨਾਂ ਨੂੰ ਇੱਥੇ ਸਰਜੀਤ ਸਿੰਘ ਪਹਿਲਵਾਨ ਅਤੇ ਮੇਰੇ ਵੱਲੋਂ ਇੱਥੇ ਕਰਕੇ ਮੇਲਾ ਜਦੋਂ ਆਪਾਂ ਪਿੰਡ ਕਰਾਉਂਦੇ ਹਾਂ, ਉਹਨਾਂ ਨੂੰ ਅਸੀਂ 10-10 ਹਜ਼ਾਰ ਰੁਪਈਆ ਉਹਨਾਂ ਨੂੰ ਮਾਨ ਸਨਮਾਨ ਦਿੱਤਾ ਸੀ। ਅਤੇ ਮਨ ਨੂੰ ਆਪਣੇ ਆਪ 'ਚ ਖੁਸ਼ੀ ਮਿਲਦੀ ਆ ਵੀ ਸਾਡੀਆਂ ਪਿੰਡ ਦੀਆਂ ਬੱਚੀਆਂ ਖੇਡਣ ਜਾਂਦੀਆਂ, ਬੱਚੇ ਖੇਡਣ ਜਾਂਦੇ, ਕਿੰਨੀ ਚੰਗੀ ਗੱਲ ਆ।
ਸਾਡੇ ਦੇਸ਼ ਦਾ ਨਾਮ ਰੋਸ਼ਨ ਹੋਵੇ, AMRITSAR, ਪੰਜਾਬ ਵਧੀਆ ਵਧੀਆ, ਇੱਕ ਹੀ ਵਧੀਆ ਪਲੇਅਰ ਬਣ ਜਾਈਏ।
ਅਤੇ ਸਾਡੇ ਚੌਂਕਾਂ 'ਚ ਵੇਖ ਲਓ, ਨਸ਼ਾ, ਨਸ਼ਾ ਅਤੇ ਨਸ਼ਾ। ਅਤੇ ਇਹ ਬੱਚੀਆਂ ਗਰੀਬ ਘਰ ਤੋਂ ਉੱਠੀਆਂ ਹੈ। ਇਹਨਾਂ ਦੀ ਮੈਂ ਸਰਕਾਰਾਂ ਅੱਗੇ ਬੇਨਤੀ ਕਰਦਾ, ਜੋ ਵੀ ਮੇਰੀ ਕੋਲ ਆਵਾਜ਼ ਨੂੰ ਸੁਣਦਾ ਹੈ, ਇਹਨਾਂ ਬੱਚਿਆਂ ਦੀ ਅਸੀਂ ਕੀ ਹੈਲਪ ਕਰ ਸਕਦੇ ਹਾਂ? ਜੋ ਸਰਕਾਰਾਂ ਕਰ ਸਕਦੀਆਂ, ਉਹ ਸਰਕਾਰਾਂ ਇਹਨਾਂ ਦੀ ਹੈਲਪ ਕਰਨ।
ਹਾਂ ਬੇਟਾ, ਕੀ ਨਾਮ ਤੁਹਾਡਾ?
ਖੁਸ਼ੀ।
ਕਿਹੜਾ ਪਿੰਡ ਦੇ ਰਹਿਣ ਵਾਲੇ ਹੋ?
ਕਾਲੇ ਘਣਪੁਰ।
ਤੇ ਕਿਹੜੀ ਤੁਸੀਂ ਗੇਮ ਰੱਖੀ ਹੈ?
ਕਬੱਡੀ।
ਕਬੱਡੀ ਰੱਖੀ। ਕਦੋਂ ਦਾ ਤੁਹਾਡਾ ਸ਼ੌਂਕ ਪਿਆ ਕਬੱਡੀ ਦਾ?
ਹਾਂ, 4-5 ਸਾਲ ਹੋ ਗਏ, ਵਾਹਵਾ ਚਿਰ ਦਾ ਸ਼ੌਂਕ ਆ ਸਾਨੂੰ ਸ਼ੁਰੂ ਤੋਂ ਹੀ।
ਠੀਕ ਹੈ।
ਹਾਂਜੀ।
ਤੇ ਕਿੰਨੀ ਤੁਹਾਡੀ ਉਮਰ, ਕਿੰਨੀ ਤੁਹਾਡੀ ਹੈ?
15 ਸਾਲ।
ਹੁਣ ਤੱਕ ਕਿੱਥੇ ਕਿੱਥੇ ਖੇਡ ਕੇ ਆਏ ਤੁਸੀਂ ਹੁਣ ਤੱਕ?
ਬਹੁਤ ਜਗ੍ਹਾ, ਫਸਟ ਸਟੇਟ ਸੀ ਸਾਡੀ ਪਟਿਆਲਾ, ਉਹ ਤੋਂ ਬਾਅਦ ਸੰਗਰੂਰ, ਇੱਦਾਂ ਸਾਰੇ ਕਿਤੇ ਮੋਹਾਲੀ, ਇੱਦਾਂ ਜਾਂਦੇ ਰਹੇ ਅਸੀਂ।
ਅਸੀਂ ਦੇਖਿਆ ਜਿੰਨੀ ਤੁਹਾਡੀ ਉਮਰ ਨਹੀਂ ਹੈ, ਉਹਨੇ ਉਸ ਤੋਂ ਬਾਅਦ ਤੁਸੀਂ ਮੈਡਲ ਲਿਆਂਦੇ ਆ।
ਹਾਂਜੀ, ਬਹੁਤ ਜਿੱਤੇ ਆ।
ਤੇ ਮੈਨੂੰ ਇਸ ਵੀ ਕਦੀ ਪਿੰਡ ਦੇ ਲੋਕਾਂ ਨੇ ਕਦੀ ਤੁਹਾਡਾ ਮਾਨ ਸਨਮਾਨ ਕੀਤਾ ਕਦੀ ਲੋਕਾਂ ਨੇ ਇੱਥੋਂ ਦੇ?
ਨਹੀਂ।
ਤੋ ਅੱਜ ਕੀ ਕਹਿਣਾ ਚਾਹੋਗੇ?
ਅੱਜ ਇਹਨਾਂ ਨੂੰ thank you ਕਹਿਣਾ ਚਾਹਾਂਗੇ, ਵਧੀਆ ਫੀਲ ਹੋਣ ਡਿਆ ਵਾ ਇੱਥੇ ਆਣ ਕੇ, ਇੱਦਾਂ ਪ੍ਰਾਊਡ ਜਿਹਾ ਫੀਲ ਹੁੰਦਾ ਖੁਦ 'ਤੇ ਵੀ ਇਹਨਾਂ ਨੇ ਸਨਮਾਨ ਕੀਤਾ ਸਾਨੂੰ। ਹਾਂਜੀ।
ਲੋਕੀ ਤੇ ਕਹਿੰਦੇ ਜਿਹੜੇ ਕੁੜੀਆਂ ਹੁੰਦੀਆਂ ਨੇ, ਉਹ ਕਹਿੰਦੀਆਂ ਪੜ੍ਹ ਲਿਖ ਕੇ ਅਫਸਰ ਬਣਨਾ ਵਾ, ਲੋਕੀ ਸਲੂਟ ਮਾਰਨ, ਤੇ ਤੁਸੀਂ ਕਬੱਡੀ ਕਿਉਂ ਚੁਣੀ ਹੈ? ਕਿ ਕੁਝ ਕਬੱਡੀ ਵੇਖਦੇ ਰਹੇ ਸੀ ਤੁਸੀਂ ਟੈਲੀਵਿਜ਼ਨ 'ਤੇ ਜਾਂ ਕਿਸ ਤਰ੍ਹਾਂ ਤੁਹਾਨੂੰ ਸ਼ੌਂਕ ਪਿਆ?
ਇੱਦਾਂ ਨਹੀਂ, ਅਸੀਂ ਜਦੋਂ ਛੋਟੇ ਸਕੂਲ ਹੁੰਦੇ ਸੀ, ਅਸੀਂ ਪ੍ਰਾਇਮਰੀ ਜਦੋਂ ਪੜ੍ਹਦੇ, ਇੱਦਾਂ ਖੇਡਦੇ ਵੇਖਣਾ, ਉਹ ਤੋਂ ਬਾਅਦ ਅਸੀਂ ਵੀ ਗੇਮ ਕਰ ਲਈ ਰੱਖ ਲਈ ਸੀ। ਫਿਰ ਇੱਧਰ ਆਣ ਕੇ ਫਿਰ ਕੋਚ ਸਾਹਿਬ ਮਿਲੇ, ਫਿਰ ਇੱਦਾਂ ਸ਼ੁਰੂਆਤ ਹੋਈ ਸਾਡੀ ਗੇਮ ਦੀ।
ਪਰਿਵਾਰ ਦੇ ਕੀ ਹਾਲਾਤ ਨੇ ਤੁਹਾਡੇ?
ਸ਼ੁਰੂਆਤ।
ਬੜਾ ਹਾਸਾ ਸ਼ੂਟ ਹੁੰਦਾ ਬੇਟਾ, ਮੇਰੀ ਗੱਲ ਸੁਣ ਆ ਬੇਟਾ, ਕੀ ਨਾਮ ਤੁਹਾਡਾ?
ਠੀਕ ਆ।
ਸ਼ਰਨਜੀਤ ਕੌਰ।
ਸ਼ਰਨਜੀਤ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਕਾਲੇ ਘਣਪੁਰ।
ਤੇ ਤੁਸੀਂ ਕਿਹੜੀ ਗੇਮ ਰੱਖੀ ਹੈ?
ਕਬੱਡੀ।
ਕਬੱਡੀ ਕਦੋਂ ਦੇ ਕਰਦੇ ਆ ਰਹੇ ਹੋ ਤੇ ਹੁਣ ਤੱਕ ਕਿੰਨੇ ਕੁ ਮੈਡਲ ਜਿੱਤ ਕੇ ਆਏ ਹੋ, ਕਿੱਥੇ ਤੇ ਖੇਡ ਕੇ ਆਏ ਹੋ?
3-4 ਸਾਲ ਹੋ ਗਏ ਕਬੱਡੀ ਖੇਡਦਿਆਂ, ਕਿ ਪਟਿਆਲੇ, ਸੰਗਰੂਰ ਕਾਫੀ ਜਗ੍ਹਾ ਖੇਡੀ ਹੈ।
ਹੂੰ ਹੂੰ ਤੋ ਕਿੰਨਾ ਕੁ ਮਨ ਨੂੰ ਚੰਗਾ ਲੱਗਦਾ ਤੁਸੀਂ ਇੰਨਾ ਮੈਡਲ ਲੈ ਕੇ ਆਏ ਹੋ? ਕਈ ਸਨਮਾਨ ਤੁਹਾਡਾ ਕੀਤਾ ਕਦੀ ਪਿੰਡ ਵਾਲਾ ਕਦੀ?
ਨਹੀਂ, ਬਹੁਤ ਵਧੀਆ ਲੱਗਾ ਸਰ ਜੀ ਉਹਨਾਂ ਨੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਸਾਨੂੰ ਸਨਮਾਨਿਤ ਕੀਤਾ ਇਹਨਾਂ ਨੇ, ਬਹੁਤ ਵਧੀਆ ਲੱਗਦਾ।
ਮੈਨੂੰ ਦੱਸੋ ਵੀ ਕਬੱਡੀ ਕਿਉਂ ਚੁਣੀ ਤੁਸੀਂ?
ਕਬੱਡੀ ਕਿ ਜਦੋਂ ਦੀਦੀਆਂ ਨੂੰ ਵੇਖਦੇ ਨਾ ਛੋਟੇ ਛੋਟੇ ਹੁੰਦਿਆਂ ਖੇਡਦਿਆਂ, ਕਿ ਸਾਨੂੰ ਹੁੰਦਾ ਕਿ ਅਸੀਂ ਵੀ ਖੇਡੀਏ।
ਹੂੰ
ਬਾਅਦ ਵਿੱਚ ਅਸੀਂ ਗਰਾਊਂਡ ਸਟਾਰਟ ਕਰਤੀ, ਫਿਰ ਖੇਡਣ ਲੱਗ ਪਏ।
ਘਰਾਂ ਦੇ ਕੀ ਹਾਲਾਤ ਨੇ ਤੁਹਾਡੇ?
ਕਿ ਪਾਪਾ ਮਜ਼ਦੂਰੀ ਦਾ ਕੰਮ ਕਰਦੇ ਆ, ਕਿ ਡਾਈਟ ਪੂਰੀ ਨਹੀਂ ਮਿਲਦੀ, ਕਿ ਸਾਨੂੰ ਇਹ ਹੁਣ ਸਰਕਾਰ ਡਾਈਟ ਦੇਵੇ।
ਹੂੰ ਕੀ ਲੱਗਦਾ ਵੀ ਚੰਗੀ ਖੁਰਾਕ ਮਿਲੇ ਤੇ ਤੁਸੀਂ ਹੋਰ ਖੇਡ ਸਕਦੇ ਹੋ?
ਹਾਂਜੀ, ਕਿ ਸਾਡੇ ਦੇਸ਼ ਦਾ ਨਾਮ ਰੋਸ਼ਨ ਹੋਵੇ, AMRITSAR, ਪੰਜਾਬ ਵਧੀਆ ਵਧੀਆ, ਇੱਕ ਹੀ ਵਧੀਆ ਪਲੇਅਰ ਬਣ ਜਾਈਏ।
ਹੂੰ ਸੁਪਨੇ ਕੀ ਨੇ ਤੁਹਾਡੇ?
ਹਾਂਜੀ। ਸੀਗੇ ਕਿ ਇੱਕ ਵਧੀਆ ਪਲੇਅਰ ਬਣੀਏ, ਆਪਣੇ ਦੇਸ਼ ਦਾ ਨਾਂ ਰੋਸ਼ਨ ਕਰੀਏ। ਮੰਮੀ ਪਾਪਾ, ਕੋਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਮੈਨੂੰ ਦੱਸੋ, ਘਰ ਤੁਹਾਡਾ ਆਪਣਾ ਕਿ ਕਿਰਾਏ ਤੇ ਰਹਿੰਦੇ ਹੋ?
ਕਿਰਾਏ 'ਤੇ।
ਕੀ ਸੁਪਨਾ ਵੀ ਘਰ ਬਣਾਉਣ ਦਾ?
ਹਾਂਜੀ, ਮੈਨੂੰ ਇਹ ਕਿ ਮੈਂ ਆਪਣੇ ਬਲਬੂਤੇ 'ਤੇ ਘਰ ਬਣਾਵਾਂ।
ਹੂੰ ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਜਿਹੜੀਆਂ ਧੀਆਂ ਅੱਜ ਕੱਲ੍ਹ ਟਿਕਟੋਕ ਬਣਾਉਂਦੀਆਂ ਨੇ, ਰੀਲਾਂ ਬਣਾਉਂਦੀਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਕਿ ਘਰਦਿਆਂ ਦਾ ਨਾਂ ਰੋਸ਼ਨ ਕਰਨਾ, ਬੁਰੇ ਕੰਮਾਂ ਤੋਂ ਦੂਰ ਰਹੋ, ਕਿ ਬਸ।
ਹੂੰ ਹਾਂਜੀ ਭਾਈ ਸਾਹਿਬ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਬਲਵਿੰਦਰ ਸਿੰਘ ਕੋਹਲਾ ਜੀ, ਪਿੰਡ ਕਾਲੇ ਘਣਪੁਰ। ਮੈਨੂੰ ਬੜੀ ਖੁਸ਼ੀ ਆ ਵੀ ਆ ਬੱਚੀਆਂ ਸਾਡੇ ਨਗਰ ਦੀਆਂ, ਪਹਿਲੋਂ ਤਾਂ ਇਹ ਨੈਸ਼ਨਲ ਖੇਡੀਆਂ, ਹੁਣ ਇੰਟਰਨੈਸ਼ਨਲ ਖੇਡੀਆਂ, ਅਤੇ ਕਿੱਡੀ ਵੱਡੀ ਖੁਸ਼ੀ ਵਾਲੀ ਗੱਲ ਆ ਵੀ ਇਹ ਬੱਚੀਆਂ ਦੋਵੇਂ ਗਰੀਬ ਘਰ ਦੀਆਂ, ਮਜ਼੍ਹਬੀ ਸਿੱਖ ਨੇ, ਇਹਨਾਂ ਦੀ ਵਿਚਾਰਿਆਂ ਦੀ ਕੋਈ ਹੈਲਪ ਨਹੀਂ ਕਰਦਾ। ਇਹਨਾਂ ਦੀ ਮਦਰ ਜਿਹੜੀ ਆ ਸਾਡੇ ਕੰਮ ਕਰਦੀ ਹੈ, ਅਤੇ ਮੈਨੂੰ ਜਦੋਂ ਇਹਨਾਂ ਨੇ ਆ ਕੇ ਦੱਸਿਆ ਵੀ ਇੱਦਾਂ ਬੱਚੀਆਂ ਖੇਡ ਕੇ ਆਈਆਂ, ਅਤੇ ਮੈਨੂੰ ਬੜੀ ਖੁਸ਼ੀ ਹੋਈ। ਮੈਂ ਇਹਨਾਂ ਨੂੰ ਸਪੈਸ਼ਲ ਤੌਰ 'ਤੇ ਘਰ ਬੁਲਾ ਕੇ ਅਤੇ ਮੈਂ ਆਖਿਆ ਵੀ ਇਹਨਾਂ ਦਾ ਮਾਨ ਸਨਮਾਨ ਕਰਨਾ ਹੈ। ਮੈਂ ਆਪਣੇ ਵੱਲੋਂ ਜੋ ਵੀ ਆ ਕੁਛ ਕੈਸ਼, ਕੁਛ ਜੋ ਵੀ ਮੇਰੇ ਕੋਲ ਹੋ ਸਕਦਾ, ਮੈਂ ਇਹਨਾਂ ਦਾ ਕਰੂੰਗਾ। ਬਾਕੀ ਮੈਂ ਸਰਕਾਰਾਂ ਅੱਗੇ ਵੀ ਬੇਨਤੀ ਕਰਦਾ, ਅੱਗੇ ਵੀ ਸਾਡੀਆਂ ਦੋ ਬੱਚੀਆਂ ਨਾਗੀ ਇੰਟਰਨੈਸ਼ਨਲ ਖੇਡ ਕੇ ਆਈਆਂ, ਦੁਬਈ ਗਈਆਂ ਸੀ। ਉਹਨਾਂ ਨੂੰ ਇੱਥੇ ਸਰਜੀਤ ਸਿੰਘ ਪਹਿਲਵਾਨ ਅਤੇ ਮੇਰੇ ਵੱਲੋਂ ਇੱਥੇ ਕਰਕੇ ਮੇਲਾ ਜਦੋਂ ਆਪਾਂ ਪਿੰਡ ਕਰਾਉਂਦੇ ਹਾਂ, ਉਹਨਾਂ ਨੂੰ ਅਸੀਂ 10-10 ਹਜ਼ਾਰ ਰੁਪਈਆ ਉਹਨਾਂ ਨੂੰ ਮਾਨ ਸਨਮਾਨ ਦਿੱਤਾ ਸੀ। ਅਤੇ ਮਨ ਨੂੰ ਆਪਣੇ ਆਪ 'ਚ ਖੁਸ਼ੀ ਮਿਲਦੀ ਆ ਵੀ ਸਾਡੀਆਂ ਪਿੰਡ ਦੀਆਂ ਬੱਚੀਆਂ ਖੇਡਣ ਜਾਂਦੀਆਂ, ਬੱਚੇ ਖੇਡਣ ਜਾਂਦੇ, ਕਿੰਨੀ ਚੰਗੀ ਗੱਲ ਆ। ਨਹੀਂ ਤਾਂ ਇੱਥੇ ਸਾਡੇ ਚੌਂਕਾਂ 'ਚ ਵੇਖ ਲਓ, ਨਸ਼ਾ, ਨਸ਼ਾ ਅਤੇ ਨਸ਼ਾ। ਅਤੇ ਇਹ ਬੱਚੀਆਂ ਗਰੀਬ ਘਰ ਤੋਂ ਉੱਠੀਆਂ ਹੈ। ਇਹਨਾਂ ਦੀ ਮੈਂ ਸਰਕਾਰਾਂ ਅੱਗੇ ਬੇਨਤੀ ਕਰਦਾ, ਜੋ ਵੀ ਮੇਰੇ ਕੋਲ ਆਵਾਜ਼ ਨੂੰ ਸੁਣਦਾ ਹੈ, ਇਹਨਾਂ ਬੱਚਿਆਂ ਦੀ ਅਸੀਂ ਕੀ ਹੈਲਪ ਕਰ ਸਕਦੇ ਹਾਂ? ਜੋ ਸਰਕਾਰਾਂ ਕਰ ਸਕਦੀਆਂ, ਉਹ ਸਰਕਾਰਾਂ ਇਹਨਾਂ ਦੀ ਹੈਲਪ ਕਰਨ, ਇਹਨਾਂ ਨੂੰ ਵੱਧ ਤੋਂ ਵੱਧ ਅੱਗੇ ਲੈ ਕੇ ਜਾਣ, ਇਹਨਾਂ ਨੂੰ ਖੁਰਾਕ ਦੇਣ। ਇਹ ਦੋਵੇਂ ਹੀ ਪਰਿਵਾਰ ਮਾਵਾਂ ਘਰਾਂ ਦਾ ਕੰਮ ਕਰਦੀਆਂ ਅਤੇ ਪਿਓ ਮਜ਼ਦੂਰੀ ਕਰਦੀਆਂ। ਇਹਨਾਂ ਨੂੰ ਕੌਣ ਚੁੱਕੂਗਾ? ਇਹਨਾਂ ਨੂੰ ਚੁੱਕੂਗਾ ਤੇ ਕੋਈ ਰੱਬ ਦਾ ਬੰਦਾ ਹੀ ਆ ਜਿਹੜਾ ਇਹਨਾਂ ਦੀ ਮਦਦ ਕਰੇ ਜਾਂ ਸਰਕਾਰ ਕਰੇ ਤੇ ਇਹ ਅੱਗੇ ਨਿਕਲਣ ਜੀ।
ਪਰਵਿੰਦਰ ਭਾਈ, ਤੁਹਾਡੀ ਬੜੀ ਹਿੰਮਤ ਹੈ, ਤੁਸੀਂ ਅੱਜ ਇਹਨਾਂ ਨੂੰ ਸਨਮਾਨਿਤ ਕੀਤਾ। ਜਿਵੇਂ ਦੱਸਿਆ ਬੇਟੀਆਂ ਨੇ ਕਿ ਅੱਜ ਤੱਕ ਇੰਨੇ ਮੈਡਲ, ਇੰਨੇ ਸਰਟੀਫਿਕੇਟ ਲੈ ਕੇ ਕਦੀ ਪਿੰਡ ਵਾਲਿਆਂ ਨੇ, ਚਾਹੇ ਕੌਂਸਲਰ ਚਾਹੇ ਪ੍ਰਧਾਨ, ਅੱਜ ਤੱਕ ਕਿਸੇ ਨੇ ਸਨਮਾਨਿਤ ਨਹੀਂ ਕੀਤਾ ਇਹਨਾਂ ਨੂੰ ਵਧੀਆ।
ਭਾਜੀ ਕਰਨਾ ਚਾਹੀਦਾ ਨਾ, ਇੱਥੋਂ ਤਾਂ ਆਪਾਂ ਪਛੜੇ ਹਾਂ।
ਹੂੰ
ਜੇ ਬੱਚੇ ਦਾ ਆਪਾਂ ਹੌਸਲਾ ਵਧਾਈ ਕਰਦੇ ਹਾਂ, ਬੱਚਾ ਐਟੋਮੈਟਿਕ ਹੋਰ ਉਹਦਾ ਹੌਸਲਾ ਬਣਦਾ।
ਹੂੰ
ਜੇ ਆਪਾਂ ਪਿੰਡ ਵਾਲੇ ਨਾ ਕਰਾਂਗੇ, ਗਲੀ ਗੁਆਂਢ ਨਾ ਕਰਾਂਗੇ, ਕੌਣ ਕਰੇ?
ਹੂੰ
ਇਹ ਕਰਨਾ ਚਾਹੀਦਾ। ਮੈਂ ਤਾਂ ਹਰ ਇੱਕ ਨੂੰ ਆਖੂੰਗਾ, ਭਾਵੇਂ ਸਾਡੇ ਇੱਥੇ ਕੌਂਸਲਰ ਸਾਹਿਬ ਨੇ, MLA ਸਾਹਿਬ ਨੇ, ਕੋਈ ਵੀ ਮੰਨ ਲਾ ਕਮੇਟੀ ਦੇ ਕੋਈ ਪ੍ਰਧਾਨ ਵੀ ਹੋਵੇ ਨਾ, ਉਹਨੂੰ ਵੀ ਲਾਗੇ ਮਦਦ ਕਰਨੀ ਚਾਹੀਦੀ ਹੈ ਜਿੰਨੀ ਵੀ ਕਿਸੇ ਦੀ ਹੋ ਸਕਦੀ ਹੈ।
ਕੀ ਲੱਗਦਾ ਸਪੋਰਟ ਕਰਨੀ ਚਾਹੀਦੀ ਇਹਨਾਂ ਦੀ?
ਬਿਲਕੁਲ ਕਰਨੀ ਚਾਹੀਦੀ। ਜੇ ਇਹਨਾਂ ਦੀ ਨਹੀਂ ਕਰਨੀ ਤਾਂ ਫਿਰ ਆਪਾਂ ਕਿਹਦੀ ਕਰਨੀ ਹੈ ਜੀ?
ਹੂੰ
ਆਪਾਂ ਹੋਰ ਥਾਵਾਂ 'ਤੇ ਇੰਨੇ ਇੰਨੇ ਪੈਸੇ ਖਰਚ ਦਿੰਦੇ ਹਾਂ, ਵਿਆਹਾਂ ਸ਼ਾਦੀਆਂ ਦੇ ਇੰਨੇ ਖਰਚ ਦਿੰਦੇ ਹਾਂ, ਮਰਗਾਂ ਦੇ ਖਰਚ ਦਿੰਦੇ ਹਾਂ। ਕੀ ਇਹ ਕੀ ਆ? ਇਹ ਸਾਡਾ ਆਉਣ ਵਾਲਾ ਸਮਾਂ ਆ ਅਤੇ ਜੇ ਆਪਾਂ ਆਪਣੇ ਸਮੇਂ ਨੂੰ ਅੱਗੇ ਨਾ ਲੈ ਕੇ ਚੱਲੀਏ ਤਾਂ ਬੜੀ ਮਾੜੀ ਗੱਲ ਆ।
ਹੂੰ
ਜਿਸ ਤਰ੍ਹਾਂ punjab sarkar ਕਹਿ ਰਹੀ ਹੈ ਕਿ ਨਸ਼ਾ ਖਤਮ ਕਰਨਾ, ਲੱਗਦਾ ਜੇ ਇਹਨਾਂ ਕੁੜੀਆਂ ਦੀ ਮਦਦ ਕੀਤੀ ਜਾਵੇ, ਆਉਣ ਵਾਲੇ ਸਮੇਂ 'ਚ ਲੋਕ ਜਿਹੜੇ ਨੌਜਵਾਨ ਨੇ ਉਹ ਵੀ ਕਬੱਡੀ।
ਭਾਜੀ ਇਹਨਾਂ ਤੋਂ ਸਿਹਤ ਮਿਲ ਜਾਣੀ ਆ। ਜਦੋਂ ਇਹ ਬੱਚੀਆਂ ਅੱਗੇ ਨਿਕਲੀਆਂ, ਜਿਹੜੇ ਕੋਈ ਲਾਗੇ ਮਾੜਾ ਅਸਰ ਹੋਊਗਾ ਇਹਨਾਂ ਦੇ, ਉਹ ਵੇਖ ਕੇ ਉਹਨੂੰ ਵੀ ਸ਼ਰਮ ਆਊਗੀ ਵੀ ਆਹ ਬੱਚੀਆਂ ਕਿੱਥੇ ਦੇ ਨਿਕਲ ਗਈਆਂ ਅਤੇ ਅਸੀਂ ਕਿਹੜੇ ਪਾਸੇ ਲੱਗੇ ਹਾਂ। ਅਸੀਂ ਤਾਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ, ਚੰਗੀ ਗੱਲ ਆ ਸਰਕਾਰ ਵੀ ਇਹ ਉਪਰਾਲਾ ਕਰਨ ਡਈ ਆ ਨਸ਼ਿਆਂ ਵਾਲਾ, ਚੰਗੀ ਗੱਲ, ਪਰ ਇਹਨਾਂ ਬੱਚਿਆਂ ਵੱਲ ਵੀ ਧਿਆਨ ਦੇਣ ਨਾ। ਇਹ ਜਿਹੜੇ ਬੱਚੇ ਇੱਧਰ ਉੱਧਰ ਤੁਰੇ ਫਿਰਦੇ ਆ, ਆਪਾਂ ਲੋਕਾਂ ਦੇ ਘਰ ਜੋ ਢਾਉਣ ਡਏ, ਇਹਨਾਂ ਨੂੰ ਘਰ ਬਣਾ ਕੇ ਦੇਣ। ਦੋਵੇਂ ਕਿਰਾਏ 'ਤੇ ਨੇ, ਇਹਨਾਂ ਨੂੰ ਘਰ ਬਣਾ ਕੇ ਦੇਣ ਸਾਂ।
ਹੂੰ।
ਇਹ ਤਾਂ ਇਹਨਾਂ ਨੂੰ ਬੱਚੀਆਂ ਨੂੰ ਸਪੈਸ਼ਲ ਤੌਰ 'ਤੇ ਅੱਗੇ ਲੈ ਕੇ ਜਾਣ ਅਤੇ ਬੱਚੀਆਂ, ਮੇਰਾ ਖਿਆਲ ਆ ਵੀ ਇਹ ਅੱਜ ਤਾਂ ਇੱਥੇ ਆ ਨਾ, ਇਹ ਦੇਸ਼ ਵਾਸਤੇ ਉਹਨਾਂ ਦਾ ਦੇਸ਼ ਦਾ ਨਾਂ ਰੋਸ਼ਨ ਕਰ ਸਕਦੀਆਂ।
ਕੀ ਲੱਗਦਾ ਕਿ ਇਹ ਦੋ ਕੁੜੀਆਂ ਨੇ ਪੰਜਾਬ ਦੇ ਵਿੱਚ, ਹੋਰ ਵੀ ਬੜੀਆਂ ਕੁੜੀਆਂ ਨੇ ਜਿਨ੍ਹਾਂ ਪਿੱਛੇ ਸਪੋਰਟ ਹੀ ਨਹੀਂ ਹੈਗੀ ਜੀ?
ਇਸ ਤਰ੍ਹਾਂ ਦੀ ਧੀਆਂ ਨੇ।
ਸਾਡੇ ਇੱਥੇ ਕਾਲੇ ਘਣਪੁਰ ਦੇ ਵਿੱਚ ਹੀ 5-6 ਕੁੜੀਆਂ ਐਡੀਆਂ ਖੂਬਸੂਰਤ ਅਤੇ ਐਡੀਆਂ ਜਵਾਨ ਅਤੇ ਐਡਾ ਸੋਹਣਾ ਖੇਡਦੀਆਂ ਵੀ ਕਹਿਣ ਦੀ ਗੱਲ ਨਹੀਂ।
ਹੂੰ
ਸਾਰੀਆਂ ਛੋਟੀ ਜਾਤੀ ਨਾਲ ਸੰਬੰਧਿਤ ਨੇ, ਠੀਕ ਹੈ।
ਹੂੰ
ਉਹਨਾਂ ਦੀ ਮਦਦ ਨਹੀਂ ਹੋ ਰਹੀ, ਮਦਦ ਨਹੀਂ ਹੋ ਰਹੀ। ਕੋਈ ਬੰਦਾ ਅੱਗੇ ਉੱਠ ਕੇ ਆਵੇ, ਅਸੀਂ ਨਾਲ ਖਲੋਵਾਂਗੇ, ਜਿੰਨੇ ਜੋਗੇ ਆਪਾਂ ਖਲੋਵਾਂਗੇ। ਇਹਨਾਂ ਦੀ ਮਦਦ ਕੀਤੀ ਜਾਵੇ, ਇਹਨਾਂ ਨੂੰ ਅੱਗੇ ਲੈ ਕੇ। ਮੇਰਾ ਖਿਆਲ ਹੈ ਇੱਕ ਕਾਲਿਆਂ ਦੀ ਟੀਮ ਤਿਆਰ ਹੋ ਸਕਦੀ ਆ ਜੇ ਇਹਨਾਂ ਬੱਚੀਆਂ ਦੀ ਮਦਦ ਕੀਤੀ ਜਾਵੇ।
ਬਿਲਕੁਲ।
ਤੇ ਇਹ ਧੰਨ ਧੰਨ ਬਾਬਾ ਦਰਸ਼ਨ ਸਿੰਘ ਜੀ ਬਾਪੂ ਜੀ ਕੁੱਲੀ ਵਾਲਿਆਂ ਦਾ ਨਗਰ ਹੈ ਜੀ, ਇੱਥੇ ਕਿਸੇ ਗੱਲ ਦੀ ਘਾਟ ਨਹੀਂ ਆ। ਪਰ ਸਾਨੂੰ ਪਤਾ ਕੋਈ ਬਾਪੂ ਦਾ ਭਗਤੀ ਉੱਠ ਕੇ ਆ ਜੇ, ਇਹਨਾਂ ਦੀ ਮਦਦ ਕਰ ਜੇ ਅਤੇ ਇਹਨਾਂ ਦਾ ਕੋਈ ਦਿਨ ਬਦਲ ਜਾਣ ਜੀ। ਇਹ ਜਿਹੜੇ ਕਿਰਾਏ 'ਤੇ ਧੱਕੇ ਖਾਂਦੇ ਫਿਰਦੇ, ਆਪਣੇ ਘਰ ਦੇ ਸੁਪਨੇ ਆ ਇਹਨਾਂ ਦੇ ਵੀ ਅਸੀਂ ਮਾਂ ਪਿਓ ਨੂੰ ਘਰ ਬਣਾ ਕੇ ਦਈਏ। ਮੈਂ ਬੱਚੀ ਨੂੰ ਪੁੱਛਿਆ ਅਤੇ ਬੱਚੀ ਆਂਦੀ ਵੀ ਮੇਰਾ ਸੁਪਨਾ ਇਹ ਆ ਵੀ ਮੈਂ ਆਪਣੇ ਮਾਂ ਪਿਓ ਨੂੰ ਘਰ ਬਣਾ ਕੇ ਦੇਵਾਂ। ਕਿੱਡੀ ਵੱਡੀ ਗੱਲ ਹੈ।
ਕੀ ਲੱਗਦਾ ਅੱਜ ਕੱਲ੍ਹ ਹਰ ਧੀ ਐਸੇ ਤਰ੍ਹਾਂ ਸੁਪਨਾ ਲਈ ਜਾਣ, ਘਰ ਦੀ ਗਰੀਬੀ ਜਿਹੜੀ ਆ ਦੂਰ ਹੋ ਸਕਦੀ ਆ?
ਬਿਲਕੁਲ ਬਿਲਕੁਲ ਜੀ, ਧੀਆਂ ਇਹ ਪੁੱਤ ਨੇ ਜੀ।
ਹੂੰ
ਅੱਜ ਲੋਕਾਂ ਦੇ ਪੁੱਤ ਜੇ ਕਿਸੇ ਦੇ ਦੋ ਆ ਜਾਂ ਇੱਕ ਆ, ਤੇ ਵੇਖੋ ਉਹ ਵੀ ਨਸ਼ੇ ਦੇ ਵਿੱਚ ਉਲਝਿਆ ਪਿਆ, ਗੰਦੇ ਕੰਮਾਂ ਦੇ ਵਿੱਚ ਉਲਝਿਆ ਪਿਆ। ਕੁੜੀਆਂ ਇਹੋ ਜਿਹੀਆਂ ਮਾਵਾਂ ਨੂੰ ਵੀ ਨਾਲ ਲੈ ਕੇ ਤੁਰਦੀਆਂ, ਪਿਓ ਨੂੰ ਵੀ ਨਾਲ ਲੈ ਕੇ ਤੁਰਦੀਆਂ। ਤੁਸੀਂ ਆਹ ਬੱਚੀਆਂ ਨੂੰ ਤੁਸੀਂ ਵੇਖੋ ਵੀ ਇਹ ਮੁੰਡਿਆਂ ਨੂੰ ਕਿਤੇ ਘੱਟ ਨੇ?
ਬਿਲਕੁਲ।
ਕਿ ਕਿਹੜਾ ਬੱਚਾ ਮੈਨੂੰ ਦੱਸੋ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਕੋਈ ਨੈਸ਼ਨਲ ਖੇਡਿਆ ਹੋਵੇ? ਅਤੇ ਇਹ ਬੱਚੀਆਂ ਨੈਸ਼ਨਲ ਖੇਡਣ ਡਈਆਂ ਭਾਜੀ, ਬੜੀ ਖੁਸ਼ੀ ਵਾਲੀ ਗੱਲ ਆ। ਇਹਨਾਂ ਦੀ ਮੈਂ ਫਿਰ ਵੀ ਹੱਥ ਜੋੜ ਕੇ ਬੇਨਤੀ ਕਰਦਾ, ਇਹਨਾਂ ਨੂੰ ਸਰਕਾਰਾਂ ਨੂੰ ਸੁਣਨੀ ਚਾਹੀਦੀ ਹੈ, ਇਹਨਾਂ ਦੀ ਮਦਦ ਕਰਨੀ ਚਾਹੀਦੀ ਆ। ਕੋਈ ਵੀ ਦਾਨੀ ਸੱਜਣ ਅੱਗੇ ਆਵੇ, ਇਹਨਾਂ ਦੇ ਬੇਸ਼ੱਕ ਦੀ ਫੋਨ ਨੰਬਰ ਲੈ ਲੈ, ਇਹਨਾਂ ਦੀ ਮਦਦ ਕੀਤੀ ਜਾਵੇ, ਇਹਨਾਂ ਨੂੰ ਘਰ ਬਣਾ ਕੇ ਦਿੱਤੇ ਜਾਣ। ਘਰ ਨਹੀਂ ਤਾਂ ਆਪਾਂ ਇੰਨੀ ਚਲੋ ਵੱਡੀ ਛਾਲ ਨਹੀਂ ਮਾਰਦੇ, ਚਲੋ ਇਹਨਾਂ ਨੂੰ ਕੋਈ ਡਾਇਟ ਦਿੱਤੀ ਜਾਵੇ, ਇਹਨਾਂ ਨੂੰ ਕੋਈ ਵਰਦੀਆਂ ਦਿੱਤੀਆਂ ਜਾਣ, ਇਹਨਾਂ ਨੂੰ ਕਿਤੇ ਜਾਣ ਆਉਣ ਦਾ ਖਰਚਾ ਦਿੱਤਾ ਜਾਵੇ।
ਬਸ ਕਿਆ।
ਇੰਨੀ ਬੜੀ ਖੁਸ਼ੀ ਆ ਮੈਨੂੰ ਤੇ ਜੇ ਕੋਈ ਮਦਦ ਕਰੇ ਤੇ।